ਸਰਨ ਪਿਆਰ ਭਰੀ ਸਤਿ ਸ੍ਰੀ ਅਕਾਲ ਆਪਾਂ ਬਣਾਉਣ ਲੱਗੇ ਆਂ ਜਿ ਪੰਜੀਰੀ ਆ ਪੰਜੀਰੀ ਦਾ ਸਮਾਨ ਲਿਆ ਵਾ ਕਿਲੋ ਖੰਡਾ ਕਿਲੋ ਕਿਓ ਅਖਰੂਟ 100 ਗ੍ਰਾਮ ਬਦਾਮ 100 ਗ੍ਰਾਮ ਕਾਜੂ 100 ਗ੍ਰਾਮ ਮਖਾਣੇ ਲਿਆ 200 ਗ੍ਰਾਮ ਕਿਲੋ ਆਟਾ ਲਿਆ ਵਾ ਖੋਪੇ ਠੂਠੀ ਲਈਆ ਖਸਖਸ 50 ਗ੍ਰਾਮ ਕਮਰਕਸ 50 ਗ੍ਰਾਮ ਸੌਗੀ 50 ਗ੍ਰਾਮ ਮਗਜ 50 ਗ੍ਰਾਮ ਕਚੀਰਾ ਗੋੰਦ 50 ਗ੍ਰਾਮ ਤੇਲ 50 ਗ੍ਰਾਮ ਦੋ ਕਰਛੀਆ ਕਿਉਂ ਰਿਹਾ ਪਾਣੀਆ ਨਾ ਹੁਣ ਇਹਦੇ ਵਿੱਚ ਗੂੰਦ ਪਹਿਲਾਂ ਕਰ ਲੈਣੀ ਹੈ ਫਰਾਈ ਲੋ ਗੈਸ ਤੇ ਕਰਨੀ ਹੈ ਫਰਾਈ ਗੂੰਦ ਗੂੰਦ ਫਰਾਈ ਹੋ ਗਿਆ ਆਪਣੇ ਹੁਣ ਲੱਗੀ ਹੈ ਉਨੇ ਨਾਲ ਬਾਹਰ ਕੱਢ ਲੈਣਾ ਵਾ ਕਿਉਂ ਗਰਮ ਹੋ ਗਿਆ ਆਪਾਂ ਦੋ ਕੜਸ਼ੀਆਂ ਪਾਈਆਂ ਵਾ ਹੁਣ ਫੁੱਲ ਮਖਾਣੇ ਨੂੰ ਫਰਾਈ ਕਰ ਲੈਣਾ ਵਾ ਖਾਨੇ ਫਰਾਈ ਹੋ ਗਿਆ ਆਪਣੇ ਇਹਨਾਂ ਨੂੰ ਗੁੰਮੂ ਦੇ ਨਾਲ ਕੱਢ ਲਾਂਗੇ ਕਾਜੂ ਬਦਾਮ ਅਖਰੋਟ ਮਗਜ ਖਸਖਸ ਤੇਲ ਇਹਨਾਂ ਨੂੰ ਸਾਰਿਆਂ ਨੂੰ ਕੁੱਟ ਲੈਣਾ ਆਪਾਂ ਕੁੰਡੇ ਘੋਟਣੇ ਵਿੱਚ ਆਪ ਫਲ ਮਖਾਣੇ ਕੁੱਟਣ ਲੱਗੇ ਗੁੰਡੇ ਘੋਟਣੇ ਵਿੱਚ ਇਹ ਵੀ ਬਰੀਕ ਬਰੀਕ ਕਰ ਲੈਣੇ ਆ ਆ ਗੋਦ ਨੂੰ ਨੇ ਕੱਟ ਲੈਣਾ ਆਪਾਂ ਬ੍ਰੇਕ ਬ੍ਰੇਕ ਕਿਉਂ ਗਰਮ ਹੋ ਗਿਆ ਆਪਣਾ ਇੱਕ ਕਰਸੀ ਪਾਈ ਸੀ ਇਹ ਵਿੱਚ ਅਕਰ ਕਸ ਪਾ ਦੇਣੀ ਇਹਨੂੰ ਫਰਾਈ ਕਰ ਲਈ ਥੋੜੀ ਜਿਹੀ ਕਿਉਂ ਆਪਾ ਪਾ ਲਿਆ ਕਿ ਕਿਲੋ ਗਰਮ ਹੋ ਗਿਆ ਵਾ ਹੁਣ ਇਹਦੇ ਵਿੱਚ ਆਟਾ ਪਾ ਦੇਣਾ ਵਾ ਕਿਲੋ ਕਿਉਂ ਕਿਲੋ ਆਟਾ ਪਾ ਲੈਣਾ ਹੁਣ ਕਿਹਾ ਹਮ ਚੰਗੀ ਤਰ੍ਹਾਂ ਆਟੇ ਨੂੰ ਹੁਲਾ ਲਿਆ ਕਿਉਂ ਉਹਦੇ ਵਿੱਚ ਖੱਟਾ ਭੁੱਜਣ ਲੱਗ ਗਿਆ ਵਾ ਹਜੇ ਟਾਈਮ ਲੱਗੇਗਾ ਇਹਨੂੰ ਹਿਲਾਇ ਜਾਣਾ ਵੀ ਥੱਲੇ ਨਾ ਲੱਗ ਜਵੇ ਇਹਨੇ ਫਿਰ ਟੇਸਟ ਨੇ ਵਧੀਆ ਹੋਣਾ ਪੰਜੀਰੇ ਦਾ ਖੱਟਾ ਆਪਣਾ ਭੁੱਜ ਗਿਆ ਵਾ ਤਕਰੀਬਨ ਅੱਧਾ ਘੰਟਾ 35 ਮਿੰਟ ਲੱਗੇ ਇਹ ਲੋਟਾ ਪੁਨਰਨ ਜਿਹੜੇ ਬਾਦਾਮ ਖਰੋਟ ਕਾਜੂ ਖਸਖਸ ਮੱਕਜ ਕੁੱਟੇ ਸੀਗੇ ਉਹ ਪਾ ਦੇਣਾ ਵਿੱਚ ਪੰਜੀਰੀ ਦੇ ਚਾਹ ਕੋਲੇ ਮਕਾਨੇ ਤੇ ਗੂੰਦ ਇਹ ਸਾਰਾ ਨੂੰ ਮਿਕਸ ਕਰੀ ਜਾਣਾ ਖੋਪਾ ਕੱਦੂ ਕਸ ਕੀਤਾ ਸੀ ਸੌਗੀ ਆਇਆ ਤੁਮਾਰ ਕੰਮ ਕਰਤੀ ਸੀਗੀ ਆਪਾਂ ਕਿਲੋ ਚੀਨੀ ਆ ਬੂਰਾ ਚੀਨੀ ਆ ਹੁਣ ਇਹਨਾਂ ਨੂੰ ਸਾਰੇ ਨੂੰ ਮਿਕਸ ਕਰ ਦੇਣਾ ਚੰਗੀ ਤਰ੍ਹਾਂ ਹੁਣ ਚੰਗੀ ਤਰ੍ਹਾਂ ਮਿਕਸ ਕਰ ਲਏ ਸਾਰੇ ਆਪਾਂ ਹੁਣ ਇਹ ਪੰਜੀਰੀ ਰੈਡੀ ਆ